ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਬਲਿੰਦਰ ਸਿੰਘ ਸ਼ਿੰਪੀ ਇੱਕ ਨਵੇਂ ਵਲੌਗ ਨੂੰ ਲੈ ਕੇ ਹਾਜ਼ਰ ਹਾਂ। ਅੱਜ ਪਟਿਆਲਾ ਸ਼ਹਿਰ ਦੇ ਵਿੱਚ ਲੱਗਿਆ ਤ੍ਰਿਪੜੀ ਟਾਊਨ ਨੀਅਰ ਕੋਹਲੀ ਸਵੀਟ ਦੇ ਕੋਲ ਹਿੰਦੂ ਪਬਲਿਕ ਸਕੂਲ ਦੇ ਗਰਾਊਂਡ ਦੇ ਵਿੱਚ ਮੇਲਾ ਲੱਗਿਆ ਹੋਇਆ ਹੈ। ਇਹ ਕਾਰਨੀਵਲ ਚੱਲ ਰਿਹਾ ਹੈ। ਇਸ ਦੀ ਟਿਕਟ, ਐਂਟਰੀ ਟਿਕਟ ਤੀਹ ਰੁਪਏ ਹੈ ਪਰ ਵਿਅਕਤੀ। ਆਓ ਤੁਹਾਨੂੰ ਅੱਜ ਇਸ ਮੇਲੇ ਦਾ ਇੰਜੋਏ ਕਰਾਉਂਦੇ ਹਾਂ, ਅੰਦਰ ਘੁਮਾਉਣ ਲੈ ਕੇ ਚੱਲਦੇ ਹਾਂ। ਆਓ ਤੁਹਾਨੂੰ ਪਟਿਆਲਾ ਸ਼ਹਿਰ ਦੇ ਵਿੱਚ ਲੱਗੇ ਹੋਏ ਕਾਰਨੀਵਲ ਦਾ। ਇਹ ਮੇਲਾ ਆ ਸਾਹਮਣੇ ਤ੍ਰਿਪੜੀ ਕੋਹਲੀ ਸਵੀਟ, ਬਿਲਕੁਲ ਕੋਹਲੀ ਸਵੀਟ ਦੇ ਓਪੋਜ਼ਿਟ ਮੇਲਾ ਲੱਗਿਆ ਹੋਇਆ ਹੈ। ਸਾਈਡ ਤੇ ਹਿੰਦੂ ਪਬਲਿਕ ਸਕੂਲ ਦੇ ਗਰਾਊਂਡ ਦੇ ਵਿੱਚ।
ਸਿੱਖਿਆ ਬਾਤ ਤੇ ਇੱਕ ਭੰਗੜਾ, ਬਹੁਤ ਸੋਹਣਾ ਡਾਂਸ। ਇੱਕ ਬੱਚੇ ਨੂੰ ਇਨਾਮ ਦਿਓ ਜੀ।
ਸਾਰਾ ਮੇਲਾ ਸੀਸੀ ਟੀਵੀ ਦੇ ਅੰਡਰ ਹੈ।
ਬੜਾ ਸੋਹਣਾ ਡਾਂਸ ਕਰਤਾ,
ਸੇਫਟੀ ਦੇ ਇੰਤਜ਼ਾਮ ਚੱਲ ਰਹੇ ਨੇ ਪੂਰੇ।
ਸਾਰੇ ਜਣੇ ਇੱਥੇ ਆ ਕੇ ਡਾਂਸ ਕਰ ਸਕਦੇ ਹੋ, ਡਾਂਸ ਪਰਫਾਰਮੈਂਸ ਦੇ ਸਕਦੇ ਹੋ। ਹਾਂ, ਜੁੜੇ ਰਹੋ ਫਿਰ ਸਾਰੇ ਜਣੇ ਫੈਮਿਲੀ ਦੇ ਨਾਲ ਤੇ ਮਿਊਜ਼ਿਕ ਨਾਲ। ਹਾਂਜੀ, ਜੇ ਕਿਸੇ ਵੀ ਤਰ੍ਹਾਂ ਦਾ ਗਾਣਾ ਜਾਂ ਫਿਰ ਪੋਇਟਰੀ ਕਿਸੇ ਨੂੰ ਡੈਡੀਕੇਟ ਕਰਨੀ ਹੋਵੇ ਜਾਂ ਫਿਰ ਰੈਪ ਵਗੈਰਾ ਕਿਸੇ ਨੂੰ।
ਐਂਟਰੀ ਗੇਟ ਹੈ। ਆਓ ਲੈ ਚੱਲਦੇ ਹਾਂ ਐਂਟਰੀ ਗੇਟ ਤੇ। ਇਹ ਪੁਰਾਣਾ ਪਹਿਲਾਂ ਪਟਿਆਲਾ ਸ਼ਹਿਰ ਜਿੱਦਾਂ ਦੇ ਦਿਖਾਣ ਆਉਂਦੇ ਹੁੰਦੇ ਸੀ ਛੋਟੇ ਹੁੰਦਿਆਂ, ਆਹ ਦੇਖਦੇ ਹੁੰਦੇ ਸੀ, ਫਿਲਮ ਦੇਖਦੇ ਹੁੰਦੇ ਸੀ ਇਹਨਾਂ ਤੇ, ਪਰ ਇਹਨਾਂ ਦੀ ਥਾਵਾਂ ਤੇ ਅੱਜ ਫੋਨ ਨੇ ਲੈ ਲਈ ਹੈ। ਇਹ ਕਠਪੁਤਲੀ ਸ਼ੋਅ, ਕਠਪੁਤਲੀ ਰਾਜਸਥਾਨ ਤੋਂ ਆਏ ਹੋਏ ਨੇ। ਇਹ ਰਾਜਸਥਾਨੀ ਸਾਰਾ ਪ੍ਰੋਡਕਟ ਹੈ। ਆਓ ਮੇਲੇ ਦਾ ਐਂਟਰਟੇਨਮੈਂਟ ਕਰਵਾਉਂਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਇਹ ਜਿਹੜਾ ਬਨਾਰਸੀ ਪਾਨ ਦਾ ਆਨੰਦ ਲੈਣਾ ਚਾਹੁੰਦੇ ਨੇ, ਮੇਲੇ ਵਿੱਚ ਆ ਸਕਦੇ ਨੇ। ਆ ਬੱਚਿਆਂ ਲਈ cotton candy, price fifty rupees, popcorn ਬੱਚਿਆਂ ਲਈ। ਜੂਨ ਦੀਆਂ ਛੁੱਟੀਆਂ ਦਾ ਆਨੰਦ ਲੈ ਰਹੀ ਹੈ ਪਬਲਿਕ, ਫੁੱਲ ਐਂਟਰਟੇਨਮੈਂਟ। ਜਿਨ੍ਹਾਂ ਨੇ ਘਰ ਵਾਸਤੇ ਫਰਨੀਚਰ, ਵੁਡਨ ਫਰਨੀਚਰ ਲੈਣਾ ਹੋਵੇ ਤਾਂ ਇੱਥੇ ਆ ਕੇ ਵਿਜ਼ਿਟ ਕਰ ਸਕਦਾ।
ਇਹ ਮੇਲਾ ਅੱਠ ਜੂਨ ਤੋਂ ਛੇ ਜੁਲਾਈ ਤੱਕ ਹੈ। ਕੋਈ ਵੀ ਪਟਿਆਲਾ ਦੇ ਪਟਿਆਲਾ ਦੇ ਨੇੜੇ ਵਸਦੇ ਇਲਾਕੇ ਦੇ ਵਿੱਚ ਸੱਜਣ ਮਿੱਤਰ ਕੋਈ ਆਨੰਦ ਲੈਣਾ ਚਾਹਣ ਮੇਲੇ ਦਾ ਤਾਂ ਲੈ ਸਕਦੇ ਨੇ। ਆਹ ਵੁਡਨ ਫਰਨੀਚਰ ਦੇਖੋ, ਆਹ ਫੁੱਲਦਾਨ ਵੁਡਨ ਕਿੰਨੇ ਸੋਹਣੇ ਸੋਹਣੇ ਨੇ, ਘਰ ਦੀ ਸਜਾਵਟ ਵਾਸਤੇ ਬਹੁਤ ਸੋਹਣੇ ਸੋਹਣੇ ਵੁਡਨ। ਆਹ ਵੁਡਨ ਕਿਚਨ ਪ੍ਰੋਡਕਟ ਲੇਡੀਜ਼ ਵਾਸਤੇ ਇਸ ਮੇਲੇ ਦੀ ਸ਼ਾਨ ਵਧਾ ਰਹੇ ਨੇ। ਕੋਈ ਸ਼ੋਅ ਪੀਸ, ਆਹ ਵਾਚਸ ਦੇਖ ਸਕਦੇ ਹੋ, ਵਾਲ ਕਲੋਕ, ਆਹ ਕੁੰਡੀ ਸੋਟਾ ਲੱਕੜ ਦਾ, ਕੀ ਰਿੰਗਸ, ਆਪਣੇ ਨਾਮ ਦੇ ਨਾਲ ਕੀ ਰਿੰਗ ਕੋਈ ਲੈਣਾ ਚਾਹੇ ਲੈ ਸਕਦਾ। ਬਾਕੀ ਫਰਨੀਚਰ ਬਹੁਤ ਸੋਹਣਾ ਵਧੀਆ ਫਰਨੀਚਰ ਕਾਫੀ ਠੀਕ ਪ੍ਰਾਈਸ ਦੇ ਉੱਤੇ ਅਵੇਲੇਬਲ ਹੈ ਪਟਿਆਲਾ ਸ਼ਹਿਰ ਦੇ ਲੱਗੇ ਹੋਏ ਮੇਲੇ ਵਿੱਚ। ਆ ਮੇਲੇ ਦੀ ਸ਼ਾਨ ਵਧਾ ਰਹੇ ਨੇ ਰਾਜਸਥਾਨ ਜੈਪੁਰ ਤੋਂ ਆਏ ਮਕਰਾਨਾ ਪੱਥਰ ਤੋਂ ਤਿਆਰ ਹੋਇਆ ਬਹੁਤ ਸੋਹਣੇ ਸੋਹਣੇ ਆ ਛੋਟੇ ਛੋਟੇ ਕਿਊਟ ਹਾਥੀ ਦੇਖੋ, ਇਹ ਵੱਡੀਆਂ ਵੱਡੀਆਂ ਕੋਠੀਆਂ ਦੇ ਵਿੱਚ ਸ਼ਾਨ ਵਧਾਉਂਦੇ ਨੇ। ਇਹ ਤੁਲਸੀ ਪੂਜਾ ਵਾਸਤੇ ਪੋਟ ਘਰਾਂ ਦੇ ਵਿੱਚ, ਆਪਣੇ ਹਿੰਦੂ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿਹੜਿਆਂ ਦੇ ਵਿੱਚ ਲਾਏ ਜਾਂਦੇ ਨੇ। ਤੁਲਸੀ ਮਾਤਾ ਜੀ ਦੀ ਪੂਜਾ ਕੀਤੀ ਜਾਂਦੀ ਹੈ। ਆਹ ਸ਼ੇਰ ਵੱਡੇ ਵੱਡੇ, ਪਟਿਆਲਾ ਸ਼ਹਿਰ ਸ਼ਾਹੀ ਘਰਾਣਾ ਹੋਣ ਕਰਕੇ ਇੱਥੇ ਵੱਡੇ ਵੱਡੇ ਕੋਠੀਆਂ ਦੇ ਵਿੱਚ, ਬੰਗਲਿਆਂ ਦੇ ਵਿੱਚ ਇਹ ਸ਼ੇਰ ਰੱਖੇ ਜਾਂਦੇ ਨੇ। ਇਹ ਸਾਰਾ ਪੱਥਰ ਰਾਜਸਥਾਨ ਮਕਰਾਣਾ ਮਾਰਬਲ ਤੋਂ ਲਿਆਇਆ ਜਾਂਦਾ ਹੈ। ਆ ਕੁੰਡੀ ਸੋਟੇ, ਅਲੱਗ-ਅਲੱਗ ਪ੍ਰਾਈਸ ਹੈ, ਕਾਫੀ ਕਿਫਾਇਤੀ ਰੇਟਾਂ ਤੇ ਹੈ। ਨਹੀਂ, ਇਹ ਛੋਟੇ ਛੋਟੇ ਕਿਊਟ ਹਾਥੀ ਆਪਣੇ ਘਰੇ ਸ਼ੋਕੇਸ ਸ਼ੋਪੀਸ ਦੇ ਵਿੱਚ ਲਗਾਉਣ ਵਾਸਤੇ ਪੱਥਰ ਤੋਂ ਤਿਆਰ ਕਈ ਆਈਟਮਾਂ ਨੇ।
ये कैंडल स्टैंड है,
ਇਹ ਕੈਂਡਲ ਸਟੈਂਡ ਹੋ ਗਿਆ ਜੀ,
अगरबत्ती स्टैंड, कैंडल स्टैंड, मोमबत्ती स्टैंड, छोटा बड़ा स्मॉल साइज, कोई सा साइज लगा सकते हो इसके अंदर आप।
ਮੋਮਬੱਤੀ ਸਟੈਂਡ, ਕੈਂਡਲ ਸਟੈਂਡ। ਹਾਂਜੀ, ਆਹ ਦੇਖੋ, ਤੁਹਾਨੂੰ ਦੱਸ ਰਹੇ ਨੇ।
और एक ये है एलिफेंट के अंदर एलिफेंट, हाथी के अंदर हाथी बना हुआ है।
एलिफेंट, हाथी के अंदर हाथी बना हुआ है जी, ध्यान से देखिए, हाथी के अंदर हाथी बना हुआ है। क्या प्राइस है इसका?
ये फोर फिफ्टी का सर।
ਇਹ ਚਾਰ ਸੌ ਪੰਜਾਹ, ਸਾਢੇ ਚਾਰ ਸੌ ਰੁਪਏ ਇਸ ਦਾ ਪ੍ਰਾਈਸ ਹੈ ਜੀ।
चार से चार से पाँच दिन लगता है पीस को बनाने में।
ਹਾਥੀ ਦੇ ਅੰਦਰ ਹਾਥੀ ਬਣਿਆ ਹੋਇਆ ਹੈ। चार पाँच दिन लग जाते हैं जी इसको बनाने के लिए। बहुत क्यूट है।
ये तीन लाख अस्सी हज़ार।
ਆਈਸ ਗੋਲਾ ਐਂਡ ਚੁਸਕੀ, ਇੱਥੇ ਬਰਫ਼ ਦਾ ਗੋਲਾ, ਆਈਸ ਗੋਲਾ, ਪ੍ਰਾਈਸ ਪੰਜਾਹ ਰੁਪੀਜ਼। ਕਾਲਾ ਖੱਟਾ, ਔਰੰਜ, ਮੈਂਗੋ, ਲੀਚੀ, ਬੱਚਿਆਂ ਵਾਸਤੇ ਸਾਰੇ ਫਲੇਵਰ ਨੇ। ਅਮਰੀਕਨ ਸਵੀਟ ਕਾਰਨ ਮੇਲੇ ਦੀ ਸ਼ਾਨ ਵਧਾ ਰਹੇ ਨੇ। ਸਪੈਸ਼ਲ ਰਾਜਸਥਾਨੀ ਬੇਲਪੂਰੀ, ਕ੍ਰਾਂਤੀ ਚਨਾ ਜੋਰ ਗਰਮ। ਆਹ ਦੇਖੋ ਜੀ, ਪ੍ਰਾਈਸ ਤੀਹ ਰੁਪੀਜ਼, ਪੰਜਾਹ ਰੁਪੀਜ਼, ਅਲੱਗ-ਅਲੱਗ ਪ੍ਰਾਈਸ ਆ ਜੀ। ਵਧੀਆ ਫਰੈਸ਼ ਚੀਜ਼, ਹਰ ਇੱਕ ਚੀਜ਼ ਪ੍ਰੋਡਕਟ ਵਧੀਆ, ਮੇਲੇ ਦੀ ਸ਼ਾਨ ਵਧਾ ਰਹੇ ਨੇ। ਲੇਡੀਜ਼ ਸਮਾਨ, ਪਰਸ ਲੇਡੀਜ਼, ਹੋਰ ਕਈ ਛੋਟੀਆਂ-ਮੋਟੀਆਂ ਆਈਟਮਾਂ, ਬੱਚਿਆਂ ਦੇ ਬੜੇ ਕਿਊਟ ਕਿਊਟ ਬੈਗ ਨੇ। ਮੇਲੇ ਦੀ ਸ਼ਾਨ ਵਧਾਉਣ ਲਈ ਸ਼ਾਪ ਲੱਗੀਆਂ ਹੋਈਆਂ ਨੇ ਮੇਲੇ ਦੇ ਵਿੱਚ। ਲੇਡੀਜ਼ ਪਰਸ ਵਗੈਰਾ ਕਾਫੀ ਠੀਕ ਰੇਟ ਦੇ ਉੱਤੇ, ਜੈਂਟਸ ਪਰਸ, ਬੱਚਿਆਂ ਦੀਆਂ, ਵੱਡਿਆਂ ਦੀਆਂ ਐਨਕਾਂ, ਹੋਰ ਕਈ ਛੋਟੇ ਵੱਡੇ ਪ੍ਰੋਡਕਟ ਨੇ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਆਓ ਤੇ ਮੇਲੇ ਦਾ ਆਨੰਦ ਲਓ। ਆ ਮੇਲੇ ਦੀ ਸ਼ਾਨ ਵਧਾ ਰਹੇ ਨੇ। ਲੇਡੀਜ਼ ਕੁੜਤੀਆਂ ਲੱਗੀਆਂ ਪਈਆਂ, ਲੌਂਗ ਲੌਂਗ ਕੁੜਤੇ ਪੰਜ ਸੌ ਪੰਜਾਹ, ਸਾਢੇ ਪੰਜ ਸੌ ਰੁਪਏ। ਸ਼ੋਰਟ ਦੇ ਵਿੱਚ ਹੈਗੇ ਜੀ, ਆ ਲੱਗੇ ਪਏ ਸ਼ੋਰਟ ਦੇ ਵਿੱਚ, ਇਹਦਾ ਤਿੰਨ ਸੌ ਰੁਪਏ ਪ੍ਰਾਈਸ।
ਬੱਚਿਆਂ ਦੇ ਦੋ ਸੌ। ਇੱਕ ਵਾਰ ਵਿਜ਼ਿਟ ਕਰੋ, ਛੇ ਜੁਲਾਈ ਤੱਕ ਮੇਲਾ ਲੱਗਿਆ ਹੋਇਆ ਆ। ਮੇਲੇ ਦੀ ਸ਼ਾਨ ਵਧਾ ਰਹੇ ਨੇ। ਵੀਹ ਰੁਪਏ, ਤੀਹ ਰੁਪਏ ਤੇ ਪੰਜਾਹ ਰੁਪਏ ਆਈਟਮ। ਹਰੇਕ ਪ੍ਰੋਡਕਟ ਗਾਹਕ ਦੀ ਜੇਬ ਤੇ ਨਿਰਭਰ ਕਰਦਾ। ਚੀਨੀ ਦੇ ਕੋਈ ਬਰਤਨ ਖਰੀਦਣਾ ਚਾਹੁੰਦਾ ਹੋਵੇ ਤਾਂ ਇਸ ਮੇਲੇ ਦਾ ਆਨੰਦ ਲੈ ਸਕਦਾ, ਇੱਕ ਵਾਰ ਫਾਇਦਾ ਉਠਾ ਸਕਦਾ। ਪਹਿਲਾਂ ਘਰਾਂ ਦੇ ਵਿੱਚ ਚੀਨੀ ਦੇ ਹੀ ਬਰਤਨ ਚੱਲਦੇ ਸੀਗੇ, ਅਚਾਰਦਾਨੀਆਂ। ਅੱਜ ਕੱਲ੍ਹ ਪਲਾਸਟਿਕ ਦੇ, ਸਟੀਲ ਦੇ ਹੋਰ ਬਥੇਰੇ ਚੱਲ ਪਏ। ਜੇ ਕੋਈ ਇੱਦਾਂ ਦਾ ਪ੍ਰੋਡਕਟ ਖਰੀਦਣਾ ਚਾਹੁੰਦਾ ਹੋਵੇ ਤਾਂ ਮੇਲੇ 'ਚ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ। ਕੱਪਾਂ ਦੀ ਕਾਫੀ ਵੈਰਾਈਟੀ ਹੈ, ਤੁਸੀਂ ਦੇਖ ਸਕਦੇ ਹੋ। ਟੀ ਕੱਪਸ ਦੀ ਬਹੁਤ ਜ਼ਿਆਦਾ ਵੈਰਾਈਟੀ ਹੈ ਚੀਨੀ ਕੱਪਾਂ ਦੇ ਵਿੱਚ। Melamine cup, coffee mug, ਕੋਈ ਕੌਫੀ ਮੱਗ ਖਰੀਦਣਾ ਚਾਹੁੰਦਾ ਹੋਵੇ, coffee mug, salad tray, bowls set, ਕੜਾਈ ਸੈੱਟ, ਹੋਰ ਬਥੇਰਾ ਕੁਝ। ਘਰ 'ਚ ਸਜਾਵਟੀ ਸਮਾਨ, ਪੋਟ, ਕਰੋਕਰੀ ਦੀ ਸੇਲ ਵੀਹ ਰੁਪਏ, thirty rupees, forty rupees and eighty rupees. Crockery ਘਰ ਦੀ ਕੋਈ ਵੀ ਹੋਵੇ। ਬਾਕੀ ਡੇਢ ਸੌ ਰੁਪਏ ਵੀ ਹੈਗੀ। One piece one piece price ਹੈ ਸੌ ਰੁਪਏ, ਡੇਢ ਸੌ ਰੁਪਏ, ਦੋ ਸੌ ਰੁਪਏ, ਅਲੱਗ-ਅਲੱਗ ਟਰੇਜ਼ ਨੇ। ਬਹੁਤ ਸੋਹਣੀਆਂ ਸੋਹਣੀਆਂ ਟਰੇਜ਼ ਨੇ। ਆਹ ਦੇਖੋ, ਕੇਲੇ ਦਾ ਪੱਤੇ ਦਾ ਬਣਿਆ ਹੋਇਆ banana leaf tray, snacks serving tray, ਸੌ ਰੁਪਏ ਪ੍ਰਾਈਸ। ਕਿੰਨੀਆਂ ਕਿਊਟ ਕਿਊਟ ਨੇ। ਆ ਭੈਣੀ ਸਾਹਿਬ ਵਾਲਿਆਂ ਦੀ ਖੋਏ ਵਾਲੀ ਕੁਲਫੀ ਅਤੇ ਮਿਲਕ ਬਦਾਮ ਸਟਾਲ।
ਹੈਪੀ ਜਿਹੀ ਹੋ ਜਾਨੀ ਆ ਮੈਂ ਦਿਲਾਂ ਤੈਨੂੰ ਕਰਕੇ, ਸੀਨੇ ਨਾਲ ਲਾ ਲੈ ਮੈਨੂੰ, ਆ ਜਾ ਜੱਟਾ ਰੁੱਗ ਭਰ ਕੇ, ਲੈ ਜਾ ਮੈਨੂੰ
ਹੋਟੈਸਟ ਪੀਜ਼ਾ, ਜੇ ਕੋਈ ਪੀਜ਼ਾ ਦਾ ਆਨੰਦ ਲੈਣਾ ਚਾਹੁੰਦਾ ਹੋਵੇ ਤਾਂ ਹੋਟੈਸਟ ਪੀਜ਼ਾ ਜ਼ਰੂਰ ਆ ਸਕਦਾ।
ਡੋਲੀ ਵਿੱਚ ਸੜਕੇ ਸੜਕੇ, ਗਲ ਜਾ ਮੇਰੇ ਗਲ ਜੀ ਗਾਨੀ, ਦੇ ਜਾ ਕੋਈ ਪਿਆਰ ਨਿਸ਼ਾਨੀ, ਸਾਂਭ ਕੇ ਰੱਖ ਲਾ ਮੈਨੂੰ ਜੱਟਾ ਮੈਂ ਤੇਰੀ ਮਸਤਾਨੀ, ਤੇਰੇ ਨਾਲ ਵੇਖਣੀਆਂ ਈਦਾਂ ਤੇ ਦੀਵਾਲੀਆਂ। ਲੋਕਾਂ ਦੇ ਚੱਲਦੇ ਡੀਜੇ, ਸਾਡੇ ਸੰਤਾਲੀਆਂ।
ਬੱਚਿਆਂ ਲਈ ਪਿਆਰੇ ਪਿਆਰੇ ਝੂਲੇ, ਬੱਚਿਆਂ ਨੂੰ ਲਿਆ ਕੇ ਉਹਨਾਂ ਦਾ ਐਂਟਰਟੇਨਮੈਂਟ ਕਰਵਾ ਸਕਦੇ ਹੋ। ਛੇ ਜੁਲਾਈ ਤੱਕ ਇਹ ਮੇਲਾ ਲੱਗਿਆ ਪਿਆ। ਇਹ ਡਰੈਗਨ ਟ੍ਰੇਨ ਦਾ ਆਨੰਦ ਲੈ ਸਕਦੇ ਹੋ, ਜਾਰੀ ਹੈ। ਟਿਕਟ ਪ੍ਰਾਈਸ ਸੱਤਰ ਰੁਪਏ ਪਰ ਪਰਸਨ।
ਨਾਜ਼ੁਕ ਘੈਂਟ ਜਿਹਾ ਬੱਚੇ ਜੋ ਕਰਨੀ ਆ ਪਰਫਾਰਮੈਂਸ।
Dragon price, Mickey Mouse, ਸੱਤਰ ਰੁਪਏ ਪ੍ਰਾਈਸ ਜੀ। ਅੱਜ ਜਹਾਜ਼ ਬੱਚਿਆਂ ਲਈ, ਇਹ ਜਹਾਜ਼ ਕ੍ਰੈਸ਼ ਨਹੀਂ ਹੁੰਦਾ, ਛੋਟੇ ਜਹਾਜ਼ ਨੇ।
ਇਹ ਚੰਡੋਲ ਦਾ ਆਨੰਦ ਲੈ ਸਕਦੇ ਹੋ। ਆਹ ਚੰਡੋਲ ਦਾ ਆਨੰਦ ਲੈ ਸਕਦੇ ਹੋ, ਸੱਤਰ ਰੁਪਏ ਪ੍ਰਾਈਸ ਆ। ਪਟਿਆਲਾ ਸ਼ਹਿਰ ਜੇ ਦੇਖਣਾ ਹੋਵੇ ਤਾਂ ਇਸ ਚੰਡੋਲ ਤੇ ਆ ਕੇ ਝੂਟੇ ਲੈ ਸਕਦੇ ਹੋ। ਪਬਲਿਕ ਪੂਰਾ ਲੁਤਫ ਉਠਾ ਰਹੀ ਹੈ ਇਸ ਮੇਲੇ ਦਾ, ਪੂਰਾ ਆਨੰਦ ਲੈ ਰਹੇ ਨੇ। ਇਹ ਰੋਕ ਸਟਾਰ ਝੂਲਾ ਹੈਗਾ ਜੀ, ਇਸ ਦਾ ਵੀ ਆਨੰਦ ਲੈ ਸਕਦੇ ਹੋ। ਆ ਬੱਚੇ ਲੈ ਰਹੇ ਨੇ। ਟਿਕਟ ਪ੍ਰਾਈਸ ਸਾਰਿਆਂ ਦਾ ਤਕਰੀਬਨ ਸੱਤਰ ਰੁਪਏ ਆ। ਆ ਊਂਟ ਦੀ ਸਵਾਰੀ ਕਰ ਸਕਦੇ ਹੋ, camel ride, camel ride camel ਕਰ ਸਕਦੇ ਹੋ ਜੇ ਕਿਸੇ ਨੇ ਕਰਨੀ ਹੋਵੇ, ਰਾਜਸਥਾਨ ਦੀ ਰਾਈਡ ਕੈਮਲ। ਮੇਲੇ ਦੀ ਸ਼ਾਨ ਵਧਾ ਰਹੇ ਨੇ। ਇਸ ਝੂਲੇ ਦਾ ਪ੍ਰਾਈਸ ਅੱਸੀ ਰੁਪਏ ਹੈ ਪਰ ਵਿਅਕਤੀ। ਪਰ ਇਹ ਆ ਖਾਦਾ ਪੀਤਾ ਇੱਕ ਵਾਰ ਇਹ ਸਾਰਾ ਹਿਲਾ ਕੇ ਮਿਕਸੀ ਕਰ ਦਿੰਦਾ। ਭੂਤ ਬੰਗਲਾ, ਭੂਤ ਬੰਗਲਾ ਵੀ ਹੈ ਯਹਾਂ ਪੇ। ਭੂਤ ਬੰਗਲੇ ਦਾ ਟਿਕਟ ਪ੍ਰਾਈਸ ਪੰਜਾਹ ਰੁਪਏ ਜੀ। ਇੱਕ ਪੈਸੇ ਦਿਓ ਤੇ ਇੱਕ ਡਰੋ, ਆ ਕੇ ਆਨੰਦ ਲਓ ਡਰਨ ਦਾ। ਆ ਲਿਟਲ ਟ੍ਰੇਨ ਚੱਲ ਰਹੀ ਹੈ ਜੀ, ਬੱਚਿਆਂ ਦੀ ਟਾਈਨੀ ਟ੍ਰੇਨ, ਬੱਚੇ ਆਨੰਦ ਲੈ ਰਹੇ ਨੇ। ਇਹਦਾ ਪ੍ਰਾਈਸ ਚਾਲੀ ਰੁਪਏ। ਵਾਹ ਜੀ ਵਾਹ। ਚੰਡੋਲ ਝੁੱਟਣਾ ਚਾਹਵੇ ਕੋਈ, ਭੂਤ ਬੰਗਲਾ ਦੇਖਣਾ ਚਾਹੇ, ਇਸ ਮੇਲੇ ਵਿੱਚ ਜ਼ਰੂਰ ਵਿਜ਼ਿਟ ਕਰ ਸਕਦੇ ਨੇ। ਆ ਸਾਹਮਣੇ ਝੂਲਾ ਦੇਖੋ ਜੀ, ਪ੍ਰਾਈਸ ਤਕਰੀਬਨ ਝੂਲਿਆਂ ਦਾ ਸੱਤਰ ਰੁਪੀਸ ਹੈ। ਮੇਲੇ ਅੰਦਰ ਬੋਟਿੰਗ ਕਲੱਬ ਵੀ ਹੈ ਜੀ ਬੱਚਿਆਂ ਵਾਸਤੇ। ਛੋਟੀਆਂ ਛੋਟੀਆਂ ਬੋਟ ਬਣਾਈਆਂ ਪਈਆਂ, ਛੋਟੇ ਛੋਟੇ ਬੱਚੇ, ਕਿਊਟ ਬੱਚੇ ਆਨੰਦ ਲੈ ਰਹੇ ਨੇ ਬੋਟਿੰਗ ਦਾ। ਵਾਹ ਜੀ ਵਾਹ। Welcome to New York. ਜਿਹੜਾ ਨਿਊਯਾਰਕ ਨਾ ਗਿਆ ਹੋਵੇ, ਉਹ ਪਟਿਆਲਾ ਸ਼ਹਿਰ 'ਚ ਲੱਗੇ ਮੇਲੇ ਦੇ ਵਿੱਚ ਆਨੰਦ ਲੈ ਸਕਦਾ ਨਿਊਯਾਰਕ ਦਾ। ਲਓ ਜੀ, ਪੂਰਾ ਨਿਊਯਾਰਕ ਦਾ ਮਾਡਲ ਬਣਾਇਆ ਪਿਆ ਇਸ ਜਗ੍ਹਾ ਤੇ। ਬੱਚਿਆਂ ਲਈ ਟਾਈਨਿੰਗ ਕਾਰ ਰਿਮੋਟ ਨਾਲ ਚੱਲਣ ਵਾਲੀ, ਟਿਕਟ ਪ੍ਰਾਈਸ ਪੰਜਾਹ ਰੁਪੀਸ। ਸੈਲਫੀ ਪੁਆਇੰਟ ਤੇ ਸੈਲਫੀ ਕਰਵਾ ਸਕਦਾ। Heritage Indian Carnival, New York City in Tripuri. ਪਹਿਲੀ ਵਾਰ ਤ੍ਰਿਪੜੀ ਦੇ ਵਿੱਚ ਮੇਲਾ ਇਹ ਲੱਗਿਆ, ਵਿਜ਼ਿਟ ਕਰ ਸਕਦੇ ਹੋ ਨਿਊਯਾਰਕ ਸਿਟੀ। ਆਓ ਲੈ ਚੱਲਦੇ ਹਾਂ ਅੰਦਰ। ਪੂਰਾ ਨਿਊਯਾਰਕ ਸਿਟੀ ਦਾ ਮਾਡਲ ਬਣਾਇਆ ਪਿਆ ਇਹਨਾਂ ਨੇ।
ਆਪਾਂ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਹਾਡਾ ਮਨਪਸੰਦ ਗਾਣਾ ਲਾਵਾਂਗੇ। ਇੱਥੇ ਆ ਕੇ ਤੁਸੀਂ ਕਰ ਸਕਦੇ ਹੋ ਸਾਰੇ ਜਣੇ ਇੰਜੋਏ ਇਸ ਮੇਲੇ ਦੇ ਵਿੱਚ। ਫ੍ਰੀ ਆਫ ਕਾਸਟ। ਹਾਂਜੀ, ਜੇ ਕਿਸੇ ਨੂੰ ਵੀ ਵਧੀਆ ਤਰੀਕੇ ਨਾਲ ਭੰਗੜਾ ਆਉਂਦਾ, ਹਾਂਜੀ, ਜਾਂ ਫਿਰ ਕੋਈ ਵੀ
ਕੋਈ ਫੋਟੋ ਖਿਚਾਉਣਾ ਚਾਹੁੰਦਾ ਹੋਵੇ,
ਆਉਂਦਾ ਹੋਵੇ, ਫਿਰ ਜੇ ਕੁਛ ਨਹੀਂ ਲੈਣਾ, ਸਿਰਫ ਇੱਕ ਚਾਂਸ ਬਹੁਤ ਕਰਨਾ ਉਹ ਸਾਰੇ ਜਣਿਆਂ ਲਈ ਆਫਰ ਹੈ ਜੀ।
ਆਨੰਦ ਲੈਣਾ ਚਾਹੁੰਦਾ ਹੋਵੇ ਨਿਊਯਾਰਕ ਸਿਟੀ ਦਾ।
ਹਾਂਜੀ, ਆਜੋ ਫਿਰ ਜੁੜੇ ਰਹੋ ਸਾਡੇ ਨਾਲ ਤੇ ਮਿਊਜ਼ਿਕ ਦੇ ਨਾਲ। ਹਾਂਜੀ, ਹਾਂ, ਹੁਣ ਆਪਾਂ ਕਰਦੇ ਜੀ ਤੁਹਾਡੇ ਮੁੰਡੇ ਦਾ ਨਾਮ ਤੇ ਬੜਾ ਤੁਹਾਡਾ ਨਾਮ ਕੀ ਹੈ? ਕੌਣ ਕੌਣ ਆਇਆ ਮੇਲੇ 'ਚ ਤੁਹਾਡੇ ਨਾਲ? ਮੇਲੇ 'ਚ ਕੌਣ ਕੌਣ ਆਇਆ ਨਾਲ ਤੁਹਾਡੇ? ਤੇ ਮੰਮੀ ਪਾਪਾ ਜੀ ਵੀ ਆਏ ਨੇ। ਅੱਛਾ, ਤੁਹਾਨੂੰ ਦੀਦੀ ਮਾਰਦੇ ਆ? ਪਿਆਰ ਕਰਦੇ? ਮਾਰਦਾ ਪਾਪਾ? ਪਾਪਾ ਦਾ
ਗਰਮੀ ਘਟਾਉਣ ਵਾਸਤੇ ਫਾਊਂਟੇਨ ਫੈਨ ਲੱਗੇ ਹੋਏ ਨੇ ਇੱਥੇ। ਬੱਚੇ ਆਨੰਦ ਲੈ ਰਹੇ ਨੇ ਫਾਊਂਟੇਨ ਦਾ, ਫੈਨ ਫਾਊਂਟੇਨ ਦਾ, ਗਰਮੀ ਤੋਂ ਰਾਹਤ ਪਾਉਣ ਵਾਸਤੇ। Candy Heaven, Boston, New York. Ice cream parlour. ਹਾਂਜੀ, ਅੱਜ ਦਾ ਵਲੋਗ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਸ਼ਹਿਰ ਪਟਿਆਲੇ ਵਾਲਿਓ? ਜੇ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਵੀ ਜ਼ਰੂਰ ਦਿਓ। ਪਟਿਆਲਾ ਦੇ ਵਿੱਚ ਨਿਊਯਾਰਕ ਸਿਟੀ ਇਨ ਤ੍ਰਿਪੜੀ ਵੀ ਇਹਦੇ ਮੇਲੇ ਦੇ ਵਿੱਚ ਲੱਗਿਆ ਹੋਇਆ। ਤੁਸੀਂ ਇਸ ਕਾਰਨੀਵਲ ਦਾ ਆ ਕੇ ਆਨੰਦ ਲੈ ਸਕਦੇ ਹੋ, ਬੱਚਿਆਂ ਨੂੰ ਘੁਮਾ ਸਕਦੇ ਹੋ। ਜੂਨ ਦੀਆਂ ਛੁੱਟੀਆਂ ਦੇ ਵਿੱਚ ਘਰ ਬਹਿਣ ਨਾਲੋਂ ਈਵਨਿੰਗ ਟਾਈਮ ਆਓ ਤੇ ਮੇਲੇ ਦਾ ਆਨੰਦ ਜ਼ਰੂਰ ਲਓ। ਬਾਕੀ ਆ ਹੋਰ ਆਈਟਮਾਂ ਬਹੁਤ ਲੱਗੀਆਂ ਨੇ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਓਕੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।